ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਅੱਜ ਹੈ ਜੀ ਲੁਧਿਆਣੇ ਦਾ ਫੈਸ਼ਨ ਕਿੰਗ। ਇਹ ਹੈ ਜੀ ਸ਼ੇਰਪੁਰ ਵਾਲਾ, ਜਿਹੜਾ ਸ਼ੇਰਪੁਰ ਦੇ ਏਰੀਏ ਵਿੱਚ ਹੈ, ਸ਼ੇਰਪੁਰ ਦੀ ਮਾਰਕੀਟ ਵਿੱਚ ਹੈ ਜੀ। ਕਿਉਂਕਿ ਲੁਧਿਆਣੇ ਵਿੱਚ ਫੈਸ਼ਨ ਕਿੰਗ ਦੀਆਂ ਪੰਜ ਬ੍ਰਾਂਚਾਂ ਨੇ ਜੀ। ਇੱਕ ਸੀਗੀ ਘੰਟਾ ਘਰ ਵਾਲੀ ਤੇ ਆਹ ਹੈ ਜੀ ਸ਼ੇਰਪੁਰ ਵਾਲੀ। ਤੇ ਅੱਜ ਇੱਥੇ ਤੁਹਾਨੂੰ ਅਸੀਂ ਸੰਡੇ ਸੇਲ ਦੱਸਾਂਗੇ। ਫੈਸ਼ਨ ਕਿੰਗ ਬਹੁਤ ਵਧੀਆ ਸਟੋਰ ਹੈ ਜੀ। ਇੱਕੋ ਛੱਤ ਥੱਲੇ ਤੁਹਾਨੂੰ ਇੱਥੇ ਸਾਰਾ ਸਮਾਨ ਮਿਲੇਗਾ। ਆ ਬਾਹਰ ਦਾ ਸਾਰਾ ਇਸ ਦਾ ਲੁੱਕ ਹੈ, ਪੂਰਾ ਬੋਰਡ ਬੂਰਡ ਲੱਗਿਆ ਹੋਇਆ ਹੈ ਜੀ। ਤਾਂ ਹੁਣ ਅਸੀਂ ਚੱਲਦੇ ਹਾਂ ਜੀ ਅੰਦਰ। ਇੱਥੇ ਫਿਰ ਦੇਖੋ ਜੀ, ਪਹਿਲਾਂ ਮਤਲਬ ਰਸ਼ ਤੁਸੀਂ ਦੇਖ ਲਓ ਜੀ। ਅੱਜ ਸੰਡੇ ਸੀਗਾ ਤੇ ਅਗਰ ਤੁਸੀਂ ਲੁਧਿਆਣੇ ਵਿੱਚ ਸ਼ਾਪਿੰਗ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਫੈਸ਼ਨ ਕਿੰਗ ਵਿੱਚ ਸੰਡੇ ਨੂੰ ਨਾ ਆਇਓ, ਕਿਉਂਕਿ ਸੰਡੇ ਨੂੰ ਇੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਜੀ, ਕਿਉਂਕਿ ਛੁੱਟੀ ਹੁੰਦੀ ਸਾਰਿਆਂ ਨੂੰ, ਇਸ ਵਜ੍ਹਾ ਕਰਕੇ। ਤਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਇਸ ਤਰ੍ਹਾਂ ਮਤਲਬ ਸਾਰੇ ਜਿਵੇਂ ਇੱਦਾਂ ਹੁੰਦੇ, ਕਾਸਮੈਟਿਕ ਦਾ ਸਮਾਨ ਮਿਲੇਗਾ ਸਟਾਰਟਿੰਗ ਵਿੱਚ ਹੀ ਗਰਾਊਂਡ ਫਲੋਰ ਤੇ। ਇੱਦਾਂ ਮਤਲਬ ਸਾਹਮਣੇ ਜਵੈਲਰੀ ਦਾ ਏ ਤੇ ਇੱਕ ਸਾਈਡ ਮਤਲਬ ਸਾਰਾ ਕਾਸਮੈਟਿਕ ਸਮਾਨ ਹੈ, ਛਤਰੀਆਂ ਵਗੈਰਾ ਏ, ਰੇਨਕੋਟ ਵਗੈਰਾ ਏ, ਸਾਰੇ ਬੱਚਿਆਂ ਦੇ ਇਸ ਤਰ੍ਹਾਂ ਟੈਡੀ ਬੀਅਰ ਹੈ, ਸਾਰੇ ਤੁਹਾਨੂੰ ਸਟਾਰਟਿੰਗ ਵਿੱਚ ਹੀ ਮਿਲਣਗੇ। ਜਿਵੇਂ ਆਹ ਦੇਖੋ, ਵਾਟਰ ਕੂਲਰ ਹੈ ਇਸ ਤਰ੍ਹਾਂ ਲੱਗੇ ਹੋਏ, ਕਿਉਂਕਿ ਇਹਨਾਂ ਦੀ ਲੋੜ ਬਹੁਤ ਜ਼ਿਆਦਾ ਪੈਂਦੀ ਰਹਿੰਦੀ ਹੈ, ਕਿਉਂਕਿ ਲੁਧਿਆਣੇ ਵਿੱਚ ਨਾ ਕਿਰਾਏਦਾਰ ਸਭ ਤੋਂ ਵੱਧ ਹੈ, ਇਸ ਕਰਕੇ ਵਾਟਰ ਕੂਲਰ ਵਧੀਆ ਆਪਸ਼ਨ ਹੈ ਉਹਨਾਂ ਨੂੰ ਪਾਣੀ ਠੰਡਾ ਕਰਨ ਵਾਸਤੇ। ਤਾਂ ਦੇਖੋ ਜੀ, ਆਹ ਰੇਨਕੋਟ ਵੀ ਟੰਗੇ ਹੋਏ ਨੇ ਸਾਈਡਾਂ ਤੇ, ਲੇਡੀਜ਼ ਵੀ ਹੈ, ਜੈਂਟਸ ਵੀ ਹੈ। ਤਾਂ ਇੱਕ ਪਾਸੇ ਤੁਹਾਨੂੰ ਸਾਰਾ ਮਤਲਬ ਕਾਸਮੈਟਿਕ ਦਾ ਸਮਾਨ ਮਿਲ ਜਾਵੇਗਾ, ਜਵੈਲਰੀ ਵਗੈਰਾ, ਸਾਰੀ ਅਸੈਸਰੀਜ਼, ਮਤਲਬ ਚੂੜੇ, ਇਸ ਤਰ੍ਹਾਂ ਈਅਰਿੰਗਸ ਹੋਏ, ਆਪਣਾ ਬੈਂਗਲਸ ਹੋਈਆਂ, ਆਰਟੀਫਿਸ਼ੀਅਲ ਕੜੇ ਹੋਏ, ਸਭ ਕੁਝ ਤੁਹਾਨੂੰ ਸਟਾਰਟਿੰਗ ਵਿੱਚ ਹੀ ਮਿਲ ਜਾਵੇਗਾ ਜੀ। ਬਹੁਤ ਵਧੀਆ ਸਟੋਰ ਹੈ ਜੀ, ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ ਜੀ। ਆ ਇੱਥੇ ਚੂੜੀਆਂ ਦੇ ਸੈੱਟ 70-70 ਰੁਪਏ ਦੇ ਪਏ ਹੋਏ ਨੇ ਜੀ, ਦੋਨਾਂ ਹੱਥਾਂ ਦੇ, ਐਦਾਂ ਮਤਲਬ ਸੂਟਾਂ ਨਾਲ ਮੈਚਿੰਗ ਕਰਕੇ ਲੈ ਕੇ ਜਾ ਸਕਦੇ ਹੋ। ਤਾਂ ਦੇਖੋ ਜੀ, ਹੁਣ ਇੱਕ ਸਟੈਪ ਚੜ੍ਹ ਕੇ ਹੁਣ ਅਸੀਂ ਜਾਵਾਂਗੇ ਜਿੱਥੇ ਕਿ ਤੁਹਾਨੂੰ ਰਸੋਈ ਦਾ ਸਮਾਨ, ਬੱਚਿਆਂ ਦੇ ਸਕੂਲ ਦਾ ਸਮਾਨ, ਮੰਨ ਲਓ ਕੋਈ ਟਿਫਨ, ਵਾਟਰ ਬੋਟਲਸ ਹੋਈਆਂ ਇਸ ਤਰ੍ਹਾਂ। ਤਾਂ ਸੱਜੇ ਹੱਥ ਬਿਲਕੁਲ ਨਿਊ ਬੋਰਨ ਬੇਬੀ ਦਾ ਮਤਲਬ ਕੱਪੜੇ ਵਗੈਰਾ ਸੀਗੇ। ਆਹ ਡੋਰ ਮੈਟ ਹੈ ਤੇ ਆਹ ਇੱਕ ਤਰ੍ਹਾਂ ਨਾਲ ਮਤਲਬ ਬਲੈਂਕਟ ਹੀ ਕਹਿ ਲਓ, ਇਸ ਤਰ੍ਹਾਂ ਨਾ ਬੜੇ ਹੀ ਸੋਹਣੇ ਸੀਗੇ, ਅੱਛੇ ਸਟੱਫ ਵਿੱਚ। ਤੇ ਇੱਦਾਂ ਮਤਲਬ ਏਸੀ ਵਗੈਰਾ ਲੱਗੇ ਹੋਏ ਨੇ ਨਾ, ਤਾਂ ਉਹਨਾਂ ਵਿੱਚ ਲੈਣ ਵਾਸਤੇ ਵਧੀਆ ਹੈ। ਨਾ ਇਹ ਬਲੈਂਕਟ ਹੁੰਦੇ, ਨਾ ਰਜ਼ਾਈਆਂ ਹੁੰਦੀਆਂ, ਇਹ ਮੀਡੀਅਮ ਜਿਹੇ ਹੁੰਦੇ ਸਾਈਜ਼ ਦੇ। ਮਤਲਬ ਅਗਰ ਏਸੀ ਵਗੈਰਾ ਹੈ ਨਾ, ਤਾਂ ਕਿਉਂਕਿ ਠੰਡ ਲੱਗਦੀ ਹੈ ਨਾ, ਤਾਂ ਇਹ ਬਹੁਤ ਵਧੀਆ ਆਪਸ਼ਨ ਹੈ ਜੀ। ਬਿਲਕੁਲ ਡਬਲ ਬੈੱਡ ਦੇ ਸੀਗੇ। ਤੁਸੀਂ ਇਸ ਨੂੰ ਜਾਂ ਫਿਰ ਐਜ਼ ਏ ਬੈੱਡ ਸ਼ੀਟ ਵੀ ਵਿਛਾ ਸਕਦੇ ਹੋ ਜੀ। ਬਹੁਤ ਵਧੀਆ, ਮਤਲਬ ਵਧੀਆ ਸਟੱਫ ਵਿੱਚ ਸੀਗਾ। ਤਾਂ ਸਾਈਡ ਤੇ ਜੀ ਨਿਊ ਬੋਰਨ ਬੇਬੀ ਦੇ ਕੱਪੜੇ ਸੀਗੇ। ਇੱਥੇ ਤੁਹਾਨੂੰ ਕੁੜੀਆਂ ਦੇ ਕੱਪੜੇ, ਮੁੰਡਿਆਂ ਦੇ ਕੱਪੜੇ ਬਹੁਤ ਹੀ ਜਿਹੜੇ, ਕਿਉਂਕਿ ਨਿਊ ਬੋਰਨ ਬੱਚਿਆਂ ਦੇ ਕੱਪੜੇ ਹੁੰਦੇ ਨਾ, ਉਹਨਾਂ ਦਾ ਸਟੱਫ ਬਹੁਤ ਜ਼ਿਆਦਾ ਸੌਫਟ ਵਧੀਆ ਹੁੰਦਾ। ਤਾਂ ਇਹ ਵਾਲਾ ਸਾਰਾ ਸੈਕਸ਼ਨ ਤੁਹਾਨੂੰ ਮਿਲ ਜਾਵੇਗਾ ਨਿਊ ਬੋਰਨ ਬੇਬੀਜ਼ ਦਾ। ਤਾਂ ਜੀ ਹੁਣ ਅਸੀਂ ਅੱਗੇ ਵੱਧਦੇ ਹਾਂ। ਮਤਲਬ ਪੂਰਾ ਇਹਨਾਂ ਨੇ ਸਾਈਜ਼ ਦੇ ਅਕੋਰਡਿੰਗ ਪੂਰਾ ਬੋਰਡ ਲੱਗੇ ਹੋਏ ਨੇ ਇਸ ਤਰ੍ਹਾਂ, ਮਤਲਬ ਜਿਹੜੇ ਆ ਉੱਪਰ ਲੱਗੇ ਹੋਏ ਆ ਨਾ ਆਪਣੇ, ਇਸ ਤਰ੍ਹਾਂ ਤੁਸੀਂ ਫਿਰ ਆਪਣੇ ਬੱਚਿਆਂ ਦੇ ਸਾਈਜ਼ ਦੇ ਅਕੋਰਡਿੰਗ ਲੈ ਸਕਦੇ ਹੋ। ਆ ਦੇਖੋ, ਸਾਈਜ਼ 22, 24 ਆ, ਇਸ ਤਰ੍ਹਾਂ ਸਾਰੇ ਮਤਲਬ ਅਲੱਗ-ਅਲੱਗ ਡਿਪਾਰਟਮੈਂਟ ਵਿੱਚ ਇਸ ਤਰ੍ਹਾਂ ਅਲੱਗ-ਅਲੱਗ ਸੈਕਸ਼ਨ ਹੈ, ਤਾਂ ਉੱਥੇ ਸਾਰਾ ਕੁਝ ਲੱਗਿਆ ਹੋਇਆ ਹੈ ਜੀ। ਬਹੁਤ ਵਧੀਆ ਸਟੋਰ ਹੈ, ਮੈਂ ਫੇਰ ਤੁਹਾਨੂੰ ਕਹਿ ਰਹੀ ਹਾਂ। ਤਾਂ ਜੀ ਆਹ ਦੇਖੋ, ਇਸ ਸਾਈਡ ਤੁਹਾਨੂੰ ਰਸੋਈ ਨਾਲ ਰਿਲੇਟਡ ਕੁਝ ਵੀ ਤੁਸੀਂ ਸਮਾਨ ਲੈਣਾ, ਪਲਾਸਟਿਕ ਦਾ ਲੈਣਾ, ਸਟੀਲ ਦੇ ਭਾਂਡੇ ਲੈਣੇ ਆ ਬੱਚਿਆਂ ਦੇ, ਇਸ ਤਰ੍ਹਾਂ ਟਿਫਨ ਬਾਕਸ ਆ, ਬਾਥਰੂਮ ਵਾਲੇ ਮੱਗ ਹੁੰਦੇ ਜਿਹੜੇ ਉਹ ਲੈਣੇ, ਇਸ ਤਰ੍ਹਾਂ ਮਤਲਬ ਹੈਂਗਰਸ ਹੋਏ ਪਲਾਸਟਿਕ ਦੇ, ਲੱਕੜੀ ਵਾਲੇ ਆ, ਇਸ ਤਰ੍ਹਾਂ ਜਮੈਟਰੀ ਬਾਕਸ ਹੈ ਜੀ ਬੱਚਿਆਂ ਦੇ, ਕਾਫੀ ਮਤਲਬ ਵਧੀਆ ਕੁਆਲਿਟੀ ਵਿੱਚ ਔਰ ਰੇਟ ਦੇ ਅਕੋਰਡਿੰਗ ਬਹੁਤ ਵਧੀਆ ਸਮਾਨ ਹੈ ਜੀ। ਇੱਥੇ ਨਾਲੇ ਘੱਟ ਵੱਧ ਕਰਨ ਦਾ ਕੋਈ ਚੱਕਰ ਨਹੀਂ ਹੈ ਜੀ, ਸਾਰੀ ਫਿਕਸ ਪ੍ਰਾਈਸ ਸਟੋਰ ਹੈ ਜੀ। ਇੱਥੇ ਤੁਹਾਨੂੰ ਸਾਰਾ ਕੁਝ ਫਿਕਸ ਹੀ ਮਿਲੇਗਾ, ਮਤਲਬ ਪੂਰਾ ਇੱਕ ਸੂਈ ਤੋਂ ਲੈ ਕੇ ਜਿੰਨਾ ਮਰਜ਼ੀ ਤੁਸੀਂ ਲੈ ਲਓ। ਆ ਇਸ ਤਰ੍ਹਾਂ ਦੇਖੋ, ਉੱਪਰ ਸਿੱਪਰ ਪਏ ਹੋਏ ਨੇ, ਵਾਟਰ ਬੋਟਲਸ ਪਈਆਂ ਹੋਈਆਂ ਨੇ, ਇਸ ਤਰ੍ਹਾਂ ਪਾਣੀ ਠੰਡਾ ਕਰਨ ਦੀ, ਗਰਮ ਕਰਨ ਦੀਆਂ ਆ ਫਰਿੱਜ ਵਾਲੀਆਂ ਬੋਟਲਸ ਨੇ। ਤੇ ਆ ਬੱਚੇ ਇੱਧਰ ਮੇਰੀ ਬੇਟੀ ਲੈ ਕੇ ਆਈ ਸੀਗੀ, ਖਿਡੌਣਿਆਂ ਵਾਲੇ ਹੁੰਦੇ ਅਲੱਗ-ਅਲੱਗ, ਉਹ ਵਾਲੇ ਸੀਗੇ। ਐਦਾਂ ਮਤਲਬ ਕਹਿਣ ਤੋਂ ਭਾਵ ਕਿ ਸਾਰਾ ਕੁਝ ਤੁਹਾਨੂੰ ਵੈਰਾਈਟੀ, ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਮਤਲਬ ਆਪਣਾ ਸ਼ੂਜ਼, ਫੁੱਟਵੇਅਰ, ਸੈਂਡਲ, ਚੱਪਲਾਂ, ਸਟੇਸ਼ਨਰੀ ਨਾਲ, ਸੌਰੀ, ਆਪਣਾ ਬੱਚਿਆਂ ਦਾ ਟਿਫਨ, ਵਾਟਰ ਬੋਟਲ, ਇਸ ਤਰ੍ਹਾਂ ਸਾਰਾ ਸਮਾਨ A to Z ਤੁਹਾਨੂੰ ਇੱਕ ਸਟੋਰ ਦੇ ਥੱਲੇ ਮਿਲ ਜਾਵੇਗਾ ਜੀ। ਬਹੁਤ ਵਧੀਆ ਸਟੋਰ ਹੈ। ਤੇ ਆਹ ਦੇਖੋ ਸਿੱਪਰ ਕਿੰਨੇ ਸੋਹਣੇ ਸੋਹਣੇ ਹੈ, ਮਤਲਬ ਐਜ਼ ਏ ਗਿਫਟ ਕਿਸੇ ਨੂੰ ਦੇਣਾ ਹੋਵੇ ਜਾਂ ਫਿਰ ਆਪਣੇ ਘਰ ਵਾਸਤੇ ਯੂਜ਼ ਕਰਨਾ ਤੁਸੀਂ, ਤਾਂ ਕਾਫੀ ਵਧੀਆ ਆਪਸ਼ਨ ਹੈ ਜੀ। ਜਿਹੜਾ ਘੰਟਾ ਘਰ ਵਾਲਾ ਫੈਸ਼ਨ ਕਿੰਗ ਹੈ ਜੀ, ਉਹ ਸਭ ਤੋਂ ਵੱਡੀ ਬ੍ਰਾਂਚ ਹੈ ਇਹਨਾਂ ਦੀ। ਤੇ ਆ ਸ਼ੇਰਪੁਰ ਇਲਾਕੇ 'ਚ, ਜਿਹੜਾ ਸ਼ੇਰਪੁਰ ਮਾਰਕੀਟ ਵਿੱਚ ਹੈ, ਇਹ ਵੀ ਬਹੁਤ ਵੱਡਾ ਹੈ ਜੀ, ਬਹੁਤ ਸੋਹਣਾ ਹੈ। ਮਤਲਬ ਪੂਰਾ ਅੰਦਰ ਤੇ ਇਸ ਤਰ੍ਹਾਂ 0 ਫਲੋਰ ਹੈ, ਫਿਰ 1 ਹੈ, ਫਿਰ 2 ਹੈ, ਇਸ ਤਰ੍ਹਾਂ। ਆ ਦੇਖੋ ਸਟੀਲ ਦੇ ਭਾਂਡੇ ਆ, ਗਲਾਸ ਸੀਗੇ ਸਟੀਲ ਦੇ। ਅੱਜ ਕੱਲ੍ਹ ਕਿਉਂਕਿ ਛੋਟੇ ਸਾਈਜ਼ ਦੇ ਗਿਲਾਸ ਚੱਲਦੇ ਆ ਨਾ, 70 ਰੁਪਏ ਦਾ ਸੀਗਾ ਇੱਕ ਪੀਸ, ਤੇ ਮਤਲਬ ਕੁਆਲਿਟੀ ਵਾਈਜ਼ ਬਹੁਤ ਅੱਛਾ ਹੈ, ਬਿਲਕੁਲ ਹਲਕਾ ਸਟੀਲ ਨਹੀਂ ਹੈ। ਆ 75 ਦਾ ਸੀਗਾ, ਬਸ ਇਹਦਾ ਥੋੜਾ ਬਹੁਤਾ ਡਿਜ਼ਾਈਨ ਦਾ ਫਰਕ ਹੈ। ਇਸ ਤਰ੍ਹਾਂ ਮਤਲਬ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਹੈ ਪਾਣੀ ਪੂਣੀ ਪੀਣ ਵਾਸਤੇ ਘਰ, ਕਿਉਂਕਿ ਅੱਜ ਕੱਲ੍ਹ ਵੱਡੇ ਗਿਲਾਸਾਂ ਦਾ ਰਿਵਾਜ ਨਹੀਂ ਨਾ ਹੈ, ਫਿਰ ਇਸ ਕਰਕੇ ਟਾਈਮ ਦੇ ਅਕੋਰਡਿੰਗ ਸਭ ਕੁਝ ਬਦਲਦਾ ਰਹਿੰਦਾ ਹੈ ਜੀ। ਆਹ ਦੇਖੋ, ਆਹ ਸੀਗਾ ਇੱਥੇ, ਇਸ ਨੂੰ ਤੁਸੀਂ ਗੈਸ ਤੇ ਰੱਖ ਕੇ ਮਤਲਬ ਕੁਝ ਵੀ ਤੜਕਾ ਵਗੈਰਾ ਲਗਾਉਣਾ ਹੋਵੇ, ਸਟੀਲ ਦਾ ਸੀਗਾ, ਕਾਫੀ ਵਧੀਆ ਵਾਲੀ ਸਟੀਲ ਹੈ ਜੀ ਤੇ ਰੇਂਜ ਦੇ ਅਕੋਰਡਿੰਗ ਬਹੁਤ ਹੀ ਵਧੀਆ ਹੈ, ਮਤਲਬ 200 ਰੁਪਏ, 250 ਰੁਪਏ ਇਸ ਤਰ੍ਹਾਂ।
ਅਲੱਗ-ਅਲੱਗ ਰੇਟ ਸੀਗਾ। ਆਹ ਹੋਏ ਜਿਵੇਂ ਡੱਬਿਆਂ ਵਿੱਚ ਆਹ ਕਰੋਕਰੀ ਦਾ ਸਮਾਨ ਹੈ, ਉਧਰ ਡੱਬਿਆਂ ਵਿੱਚ ਬਾਉਲ ਸੀਗੇ, ਆਪਣਾ ਸਾਈਡ ਤੇ ਸਟੀਲ ਦਾ ਸਮਾਨ ਆ ਗਿਆ, ਜਿਵੇਂ ਮੰਨ ਲਓ ਕੜਾਹੀ ਹੋਈ, ਫਰਾਈ ਪੈਨ ਹੋਇਆ। ਆਹ ਵੀ ਕਾਫੀ ਵਧੀਆ ਕੁਆਲਿਟੀ ਦਾ ਸੀਗਾ, ਇੰਡਕਸ਼ਨ ਵਾਲਾ। ਇਹਦੇ ਨੀਚੇ ਨਾ ਕਾਫੀ, ਮਤਲਬ ਇਹਨੂੰ ਤੁਸੀਂ ਬਿਜਲੀ ਵਾਲੇ ਇਸ ਤਰ੍ਹਾਂ ਚੁੱਲ੍ਹੇ ਤੇ ਵੀ ਯੂਜ਼ ਕਰ ਸਕਦੇ ਹੋ। ਮਤਲਬ ਕਾਫੀ ਅੱਛੀ ਕੁਆਲਿਟੀ ਦੇ ਸੀਗੇ, ਬਿਲਕੁਲ ਹਲਕੇ ਭਾਂਡੇ ਨਹੀਂ ਹੈ, ਰੇਟ ਦੇ ਅਕੋਰਡਿੰਗ ਬਹੁਤ ਹੀ ਜ਼ਿਆਦਾ ਵਧੀਆ ਸਮਾਨ ਹੈ ਸਾਰਾ ਜੀ। ਤਾਂ ਦੇਖੋ, ਆਹ ਕਰੋਕਰੀ ਦਾ ਪੂਰਾ ਤੁਸੀਂ ਨਵੇਂ, ਜਿਵੇਂ ਅੱਜ ਕੱਲ੍ਹ ਕਰੋਕਰੀ ਚੱਲਦੀ ਹੈ, ਉਸ ਕਰਕੇ ਸਮਾਨ ਵੀ ਕਾਫੀ ਵਧੀਆ ਹੈ। ਆਹ ਦੇਖੋ ਤੁਸੀਂ ਇਸ ਨੂੰ ਡਾਈਨਿੰਗ ਟੇਬਲ ਤੇ ਆਪਣੀ ਰਸੋਈ ਦੀ ਸ਼ੋਭਾ ਬਣਾਉਣ ਵਾਸਤੇ, ਆਹ ਦੇਖੋ ਕਿੰਨਾ ਸੋਹਣਾ ਹੈ। ਇਸ ਵਿੱਚ ਤੁਸੀਂ ਕੁਝ ਵੀ ਪਾ ਕੇ ਰੱਖ ਸਕਦੇ ਹੋ, ਕੁਝ ਮਿੱਠਾ ਬਣਾਇਆ ਹੋਵੇ ਉਹ ਪਾ ਲਓ, ਜਾਂ ਫਿਰ ਕੁਝ ਪੁਲਾਓ ਵਗੈਰਾ ਇੱਦਾਂ, ਮਤਲਬ ਉਹ ਆਪਣੀ ਤੁਸੀਂ ਮਤਲਬ ਯੂਜ਼ ਦੇ ਹਿਸਾਬ ਨਾਲ ਇਸ ਨੂੰ ਯੂਜ਼ ਕਰ ਸਕਦੇ ਹੋ। ਆਹ ਸੀਗੀ ਚਾਹ ਵਾਲਾ ਜੱਗ ਸੀਗਾ, ਇਹ ਅੰਦਰ ਤੋਂ ਸਟੀਲ ਦਾ ਸੀਗਾ। ਇਹ ਵੀ ਮਤਲਬ ਕਾਫੀ 7-8 ਘੰਟੇ ਦੀ ਐਵਰੇਜ ਹੈ ਇਸ ਵਿੱਚ ਕਿ ਗਰਮ ਰਹਿੰਦੀ ਹੈ ਚੀਜ਼। ਤਾਂ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਮਾਨ, ਬਿਲਕੁਲ ਕਰੋਕਰੀ ਦਾ ਕਾਫੀ ਅੱਛੀ ਕੁਆਲਿਟੀ ਵਾਈਜ਼ ਆ। ਬੋਟਲਸ ਹੋਈਆਂ, ਇੱਕ ਤੋਂ ਇੱਕ ਡਿਜ਼ਾਈਨ, ਲੇਟੈਸਟ ਡਿਜ਼ਾਈਨ ਮਤਲਬ, ਔਰ ਬਹੁਤ ਹੀ ਵਧੀਆ ਡਿਜ਼ਾਈਨ ਸੀਗੇ। ਵਾਟਰ ਬੋਟਲਸ ਦੇ ਬੱਚਿਆਂ ਨੂੰ ਬੜੇ ਪਸੰਦ ਆਉਂਦੀਆਂ ਨੇ, ਨਹੀਂ ਇੱਦਾਂ ਦੀਆਂ ਅੱਜ ਕੱਲ੍ਹ ਚੀਜ਼ਾਂ। ਤਾਂ ਦੇਖੋ ਇਸ ਤਰ੍ਹਾਂ ਏਅਰ ਟਾਈਟ ਮਤਲਬ ਟਿਫਿਨ ਹੋਏ ਆ, ਇੱਧਰ ਬੋਟਲ ਹੋਈਆਂ ਸਾਰੀਆਂ। ਆਹ ਸੀਗੇ ਹੁਣ ਅੱਗੇ ਪਾਊਚ ਵਗੈਰਾ। ਹੁਣ ਅਸੀਂ ਪਰਸਾਂ ਵਾਲੇ ਸੈਕਸ਼ਨ ਵਿੱਚ ਚਲੇ ਗਏ ਸੀਗੇ। ਆਹ ਸੀਗੇ ਜੀ ਇੱਥੇ 250-250 ਰੁਪਏ ਦੀ, ਮਤਲਬ ਇਹਨਾਂ ਨੇ ਇੱਕ ਇੱਦਾਂ ਆਹ ਟਰੋਲੀ ਤੇ ਰੱਖੇ ਹੋਏ ਸਾਰੇ ਪਰਸ। ਇਹ ਤੁਹਾਨੂੰ ਇੱਥੇ 250 ਰੁਪਏ ਦੀ ਰੇਂਜ ਵਿੱਚ ਮਿਲਣਗੇ। ਲੈਦਰ ਦੇ ਵਧੀਆ ਕੁਆਲਿਟੀ ਵਾਲੇ, ਗਰਲਿਸ਼ ਲੁੱਕ ਵਾਲੇ ਪਰਸ ਸੀਗੇ ਤੇ ਉੱਪਰ ਵੀ ਰੇਂਜ ਹੈ ਜੀ। ਬ੍ਰਾਈਡਲ ਪਰਸ ਵੈਡਿੰਗ ਵਾਸਤੇ ਲੈਣਾ, ਆਫਿਸ ਪਰਸ ਹੋਏ, ਡੇਲੀ ਵੀਅਰ ਵਾਸਤੇ, ਕੋਈ ਜਿੱਦਾਂ ਸਕੂਲ, ਕੋਈ ਜੌਬ ਵਾਸਤੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਜੀ ਬਹੁਤ ਹੀ ਅੱਛੇ ਆ ਸੀਗੇ ਛੋਟੇ, ਮਤਲਬ ਇਸ ਤਰ੍ਹਾਂ ਹੈਂਡਲ ਵਾਲੇ। ਸਹੀ ਹੈ, ਮਤਲਬ ਇੱਦਾਂ ਦੇ ਅਗਰ ਜਿਹੜਾ ਕੋਈ ਨਹੀਂ ਵਧੀਆ ਵੱਡਾ ਮਤਲਬ ਜ਼ਿਆਦਾ ਚੱਕ ਸਕਦਾ ਤਾਂ ਇਸ ਤਰ੍ਹਾਂ ਦੇ ਛੋਟੇ ਬੈਗ ਮਤਲਬ ਅੱਛੀ ਕੁਆਲਿਟੀ ਦੇ ਸੀਗੇ 250-250 ਰੁਪਏ ਵਿੱਚ। ਤੇ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਮਾਨ ਹੈ ਸਾਰਾ ਟੋਟਲ ਮਿਲਾ ਕੇ। ਔਰ ਏਰੀਆ ਜੀ ਮੈਂ ਤੁਹਾਨੂੰ ਐਡਰੈਸ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਕਰ ਦਊਂਗੀ, ਅਗਰ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦਾ ਹੈ ਜੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪਰਸ ਸੀਗੇ ਪਿੱਛੇ ਆ ਇਸ ਤਰ੍ਹਾਂ ਪਾਊਚ ਬੱਚਿਆਂ ਦੇ, ਆ ਪੂਰੀਆਂ ਕਿੱਟਾਂ ਵਗੈਰਾ ਸੀਗੀਆਂ ਇੱਦਾਂ ਸ਼ਾਈਨ ਵਾਲੀਆਂ 200-250 ਰੁਪਏ ਦੀ ਰੇਂਜ ਵਿੱਚ। ਆਹ ਦੇਖੋ ਬ੍ਰਾਈਡਲ ਪਰਸ ਕਿੰਨੇ ਜ਼ਿਆਦਾ ਸੋਹਣੇ ਹੈ ਜੀ। ਇਹ ਜਿਵੇਂ ਬ੍ਰਾਈਡਲ ਹੁੰਦੇ ਅੱਜ ਕੱਲ੍ਹ ਕੁੜੀਆਂ ਇੱਦਾਂ ਦੇ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ, ਬਿਲਕੁਲ ਸੈਲੀਬ੍ਰਿਟੀ ਟਾਈਪ ਪਰਸ ਸੀਗਾ। ਆਹ ਸੀਗਾ ਜੀ ਇੱਥੇ 400, 450 ਦੀ ਰੇਂਜ ਵਿੱਚ। ਜਿਵੇਂ ਆ ਅਲੱਗ-ਅਲੱਗ ਰੇਟ ਦੇ ਅਕੋਰਡਿੰਗ ਹੈ। ਜਿਹੜੇ ਆਹ ਸਾਰੇ ਪਰਸ ਟੰਗੇ ਹੋਏ ਆ ਨਾ, ਉਹ ਸਭਨਾਂ ਦਾ ਅਲੱਗ-ਅਲੱਗ ਪ੍ਰਾਈਸ ਹੈ ਜੀ। ਆਹ ਦੇਖੋ, ਜਿਵੇਂ ਨੀਚੇ ਪਏ ਹੋਏ ਆ, ਇਹਨਾਂ ਦਾ ਪ੍ਰਾਈਸ ਅਲੱਗ ਹੈ ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸੇ, ਉਹ ਸਾਰੇ 250-250 ਰੁਪਏ ਦੇ ਸੀਗੇ। ਆ ਇਸ ਤਰ੍ਹਾਂ ਪਾਊਚ ਟਾਈਪ ਆ, ਆਫਿਸ ਬੈਗ ਹੋਏ, ਕੋਈ ਜੌਬ ਵਾਲੀਆਂ ਮੇਰੀਆਂ ਭੈਣਾਂ ਨੇ ਲੈਣਾ ਚਾਹੁੰਦਾ ਹੋਵੇ ਜਾਂ ਵਿਆਹਾਂ ਵਾਸਤੇ ਲੈਣੇ ਹੋਵੇ, ਤਾਂ ਮਤਲਬ ਰੇਂਜ ਦੇ ਅਕੋਰਡਿੰਗ ਕਾਫੀ ਵਧੀਆ ਕੁਆਲਿਟੀ ਦੇ ਤੁਹਾਨੂੰ 1000 ਤੋਂ ਨੀਚੇ ਬਹੁਤ ਹੀ ਵਧੀਆ ਤੁਹਾਨੂੰ ਇੱਥੇ ਪਰਸ ਮਿਲ ਜਾਣਗੇ ਜੀ। ਆਹ ਦੇਖੋ, ਬ੍ਰਾਈਡਲ ਪਰਸ ਕਿੰਨਾ ਜ਼ਿਆਦਾ ਸੋਹਣਾ ਏ, ਹੈਂਡਲ ਲੱਗਿਆ ਹੋਇਆ ਸੀਗਾ ਤੇ ਇਹਦੇ ਵਿੱਚ ਵੱਡੀ ਚੈਨ ਵੀ ਪਈ ਹੋਈ ਹੈ, ਮਤਲਬ ਜਿਸ ਨੇ ਲੌਂਗ ਕਰਕੇ ਲਗਾਣਾ ਨਾ, ਉਸ ਤਰ੍ਹਾਂ ਇਹਨੂੰ ਟੰਗ ਸਕਦਾ ਹੈ। ਆਹ ਦੇਖੋ, ਚੈਨ ਵਾਲਾ ਸੀਗਾ। ਇਹ ਸੀਗਾ ਜੀ ਇੱਥੇ 450 ਰੁਪਏ ਦਾ। ਤਾਂ ਦੇਖੋ, ਜਿਹੜੇ ਤੁਹਾਡੇ ਆਪਣੇ ਏਰੀਏ ਵਿੱਚ 1500-1500 ਦੇ ਪਰਸ ਹੈ, ਸਾਡੇ ਇੱਥੇ ਤੁਹਾਨੂੰ ਅੱਧ ਤੋਂ ਵੀ ਘੱਟ ਵਿੱਚੋਂ ਮਿਲ ਰਹੇ ਨੇ ਲੁਧਿਆਣੇ ਵਿੱਚ। ਤੇ ਲੁਧਿਆਣੇ ਵਿੱਚ ਲੈਣਾ ਕਿੱਥੇ ਹੈ, ਉਹ ਤੁਹਾਨੂੰ ਸਾਰਾ ਕੁਝ ਪਤਾ ਚੱਲਦਾ ਹੈ ਜੀ Punjabi Vloggar Simar ਚੈਨਲ ਤੇ। ਤਾਂ ਪਲੀਜ਼ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਕਿਸੇ ਨੇ ਵਿਆਹ ਦੀ ਸ਼ਾਪਿੰਗ ਕਰਨੀ ਹੈ ਜੀ, ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਕੋਈ ਵੀ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ ਜੀ। ਮੈਂ ਫੈਸ਼ਨ ਕਿੰਗ ਦੀਆਂ ਕਾਫੀ ਵੀਡੀਓਜ਼ ਪਾਈਆਂ ਨੇ, ਤਾਂ ਤੁਸੀਂ ਪਲੀਜ਼ ਵਾਚ ਕਰਿਆ ਕਰੋ, ਤਾਂ ਤੁਹਾਨੂੰ ਪਤਾ ਲੱਗਦਾ ਹੈ ਜੀ ਕਿ ਲੁਧਿਆਣੇ ਦੇ ਕਿਹੜੇ ਸਟੋਰ ਵਿੱਚ ਕੀ ਮਿਲਦਾ ਹੈ, ਕਿਉਂਕਿ ਲੁਧਿਆਣਾ ਬਹੁਤ ਵੱਡਾ ਹੈ ਤੇ ਇੱਥੇ ਆਉਣਾ ਤਾਂ ਸੌਖਾ ਹੈ, ਬਟ ਇੱਥੇ ਵਧੀਆ ਦੁਕਾਨਾਂ ਲੱਭਣੀਆਂ, ਸਸਤੀਆਂ ਦੁਕਾਨਾਂ ਲੱਭਣੀਆਂ ਅਣਜਾਣ ਬੰਦਿਆਂ ਵਾਸਤੇ ਬਹੁਤ ਔਖਾ ਹੈ ਜੀ। ਤਾਂ ਕਿਉਂਕਿ ਮੈਂ ਰਹਿੰਦੀ ਹਾਂ ਲੁਧਿਆਣੇ ਵਿੱਚ, ਇਸ ਕਰਕੇ ਮੈਨੂੰ ਸਾਰਾ ਕੁਝ ਇਸ ਦਾ ਪਤਾ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਵੀਡੀਓ ਦਾ ਪਾਰਟ 1। ਇਸ ਦੇ ਦੋ ਤਿੰਨ ਪਾਰਟ ਆਉਣਗੇ, ਮੈਂ ਅਲੱਗ-ਅਲੱਗ ਵੀਡੀਓ ਵਿੱਚ ਦੱਸਾਂਗੀ ਕਿ ਕਿਹੜੇ ਫਲੋਰ ਤੇ ਕੀ ਮਿਲਦਾ ਹੈ, ਹੈ ਨਾ ਜੀ। ਤਾਂ ਵੀਡੀਓ ਤੁਸੀਂ ਨੈਕਸਟ ਦਾ ਵੇਟ ਜ਼ਰੂਰ ਕਰਿਓ। ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਲੁਧਿਆਣੇ ਦੇ ਕਿਸੇ ਹੋਰ ਵਧੀਆ ਜਿਹੇ ਡਿਪਾਰਟਮੈਂਟਲ ਸਟੋਰ ਵਿੱਚ, ਤੇ ਤਦ ਤੱਕ ਭੈਣ ਨੂੰ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ। ਇਹੀ ਵੀਡੀਓ ਹੋਵੇਗੀ ਸਾਡੀ ਕੰਟੀਨਿਊ ਅੱਗੇ। ਧੰਨਵਾਦ।